Devgandhari Man sagal si▫ānap rahī.
ਇਹ ਜਿਹੜੀ ਮਨ ਦੇ ਅੰਦਰ ਅਨੇਕ ਪ੍ਰਕਾਰ ਦੀ ਸਿਆਣਪ ਫੁਰਦੀ ਸੀ, ਇਹ ਹੁਣ ਰਹਿ ਚੁੱਕੀ ਹੈ, ਮਿਟ ਗਈ ਹੈ।
Karan karāvanhār ਸੁ▫āmī
ਸਾਰਿਆਂ ਕਾਰਜਾਂ ਨੂੰ ਕਰਨ ਵਾਲਾ ਆਪ ਅਤੇ ਕਰਾਉਣ ਵਾਲਾ ਆਪ ਹੀ ਅੰਤਰਜਾਮੀ ਮਾਲਕ ਹੈ।
Nānak ਓਟ ਗਹੀ।
ਉਸ ਅਕਾਲ ਪੁਰਖ ਦੀ ਓਟ ਗ੍ਰਹਿਣ ਕੀਤੀ ਹੈ ਜੋ ਬ੍ਰਹਮਾ ਆਦਿਕਾਂ ਨੂੰ ਪੈਦਾ ਕਰਨ ਵਾਲਾ, ਉਹਨਾਂ ਤੋਂ ਸੰਸਾਰ ਦੀ ਰਚਨਾ ਕਰਾਉਣ ਵਾਲਾ, ਉਸ ਪਰਮੇਸ਼ਰ ਦੀ ਓਟ ਗ੍ਰਹਿਣ ਕੀਤੀ ਹੈ।
ਰਹਾਉ। ਆਪ ਮੇਟ ਪਏ ਸਰਣਾਈ
ਆਪਾ ਭਾਵ ਮੇਟ ਕਰਕੇ ਸੱਚੇ ਪਾਤਸ਼ਾਹ ਦੀ ਸ਼ਰਨ ਪਏ ਹਾਂ।
ਇਹ ਮਤ ਸਾਧੂ ਕਹੀ।
ਇਹ ਮਤ ਸਿੱਖਿਆ ਸਾਧੂ ਸੰਤਾਂ ਨੇ ਕਹੀ ਦੱਸੀ ਹੈ।
ਪ੍ਰਭ ਕੀ ਆਗਿਆ ਮਾਨ ਸੁਖ ਪਾਇਆ
ਜਿਨ੍ਹਾਂ ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਦੀ ਆਗਿਆ ਨੂੰ ਮੰਨਿਆ, ਉਹਨਾਂ ਨੂੰ ਸੁਖ ਸਰੂਪ ਨੂੰ ਪਾ ਲਿਆ ਹੈ।
ਭਰਮ ਅੰਧੇਰਾ ਲਹੀ।
ਉਹਨਾਂ ਦੇ ਹਿਰਦੇ ਚੋਂ ਜਿਹੜਾ ਸਰੂਪ ਦਾ ਭਰਮ ਸੀ, ਅਗਿਆਨ ਦਾ ਅੰਧੇਰਾ ਸੀ, ਉਹ ਲਹੀ ਲਹਿ ਗਿਆ।
ਜਾਨ ਪ੍ਰਵੀਨ ਸੁਆਮੀ ਪ੍ਰਭ ਮੇਰੇ
ਉਹਨਾਂ ਨੇ ਜਾਣ ਲਿਆ ਕਿ ਅੰਤਰਜਾਮੀ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਮੇਰੇ ਸੁਆਮੀ ਨੂੰ ਜਿਹਨਾਂ ਨੇ ਅੰਤਰਜਾਮੀ ਪ੍ਰਵੀਨ ਚਤਰ ਜਾਣ ਲਿਆ,
ਸਰਣ ਤੁਮਾਰੀ ਅਹੀ।
ਉਹ ਕਰਦੇ ਨਿਸ਼ਚੇ ਕਿ ਮਹਾਰਾਜ ਤਾਂ ਸ਼ਰਨ ਤੁਮਾਰੀ ਇਹੀ ਚਾਹੀ ਹੈ, ਆਪ ਦੀ ਸ਼ਰਨ ਹੀ ਚਾਹੀ ਹੈ।
ਖਿਨ ਮਹਿ ਥਾਪ ਉਥਾਪਨ ਹਾਰੇ
ਇੱਕ ਛਿਨ ਵਿੱਚ ਮਹਾਰਾਜ ਜਗਤ ਨੂੰ ਪੈਦਾ ਕਰਕੇ, ਪਾਲਣਾ ਕਰਕੇ ਉਥਾਪਣ ਹਾਰੇ ਪਰਲੋਂ ਕਰਨ ਵਾਲੇ ਹੋ, ਐਡੇ ਵੱਡੇ ਸਮਰੱਥ ਹੋ ਤੁਸੀਂ। ਇੱਕ ਛਿਨ ਵਿੱਚ ਥਾਪੇ ਹੋਏ ਜਿਹੜੇ ਕਾਮ ਕ੍ਰੋਧ ਹੈ, ਉਹਨੂੰ ਉਥਾਪਣ ਹਾਰੇ ਪੱਟਣ ਵਾਲੇ, ਨਾਸ ਕਰਨ ਵਾਲੇ ਹੋ। ਇੱਕ ਛਿਨ ਦੇ ਜਿਹੜੇ ਉਥਾਪੇ ਹੋਏ ਗੁਣ ਹੈ, ਉਹਨਾਂ ਨੂੰ ਥਾਪਣ ਵਾਲੇ ਹੋ ਆਪ।
ਕੁਦਰਤ ਕੀਮ ਨਾ ਪਹੀ।
ਆਪ ਦੀ ਜਿਹੜੀ ਕੁਦਰਤ ਸ਼ਕਤੀ ਦੀ ਕੀਮਤ ਨਹੀਂ ਕਿਸੇ ਪਾਸੋਂ ਪਹੀ ਪਾਈ ਜਾਂਦੀ।
Devgandhari.